ਸਰ ਬੇਸਿਕਲੀ ਮਨ ਉਹ ਦਾ এমপ্লয়ੀ ਸੀਗਾ ਸੀਸ ਲਾਸਟ 5 ইয়ার ਕੀ ਗੱਲ ਬਾਤ ਹੈ কানাডা ਤੋਂ ਜਿਹੜੀ ਉੱਥੇ ਇਨਸੀਡੈਂਟ ਹੋਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਸਰ ਇਨਸੀਡੈਂਸ ਬੇਸਿਕਲੀ ਹੋਈ ਹੈ ਮਾਰਨਿੰਗ 9:30 ਦੇ ਤਕਰੀਬਨ ਅਰਾਊਂਡ ਟਾਈਮ ਸੀਗਾ ਤੇ ਆਪਣੇ ਘਰੋਂ ਆਫੀਸਲੀ ਨਿਕਲੇ ਸੀਗੇ ਤੇ ਇਹਦੇ ਆਪੋਜ਼ਿਟ ਸਾਈਡ ਇਨਾਂ ਦੇ ਇੱਕ ਕੋਈ ਅਨਨੋਨ ਪਰਸਨ ਸੀਗਾ ਉਹ ਇਹਨਾਂ ਨੂੰ ਸ਼ੂਟ ਕਰ ਗਿਆ ਕਿੱਦਾਂ ਇੱਕ ਵੱਡਾ ਨਾਮ ਸੀ ਇੰਡੀਆ ਦਾ ਤੇ ਕੈਨੇਡਾ ਚ ਜਾ ਕੇ ਨਾਮ ਕਮਾਇਆ ਆਪਣਾ ਕੀ ਬੇਸਿਕਲੀ ਕਾਰੋਬਾਰ ਕੀ ਸੀ ਕਿਸ ਤਰ੍ਹਾਂ ਚੇਨ ਚੱਲਦੀ ਥੀ ਸਿਰ ਬੇਸਿਕਲੀ ਸਾਡਾ ਰੀਸਾਈਕਲਿੰਗ ਕਲੋਥਿੰਗ ਦਾ ਕੰਮ ਸੀਗਾ ਇੰਪੋਰਟ ਐਕਸਪੋਰਟ ਦਾ ਕੰਮ ਸੀਗਾ ਬੇਸਿਕਲੀ ਜੋ ਯੂਜ਼ਡ ਕਲੋਥਸ ਹੁੰਦੇ ਸੀਗੇ ਉਹ ਅਸੀਂ ਇੰਪੋਰਟ ਐਕਸਪੋਰਟ ਕਰਦੇ ਸੀ ਫਰਦਰ ਵੇਰੀਅਸ ਕੰਟਰੀਜ਼ ਕਿੰਨੇ ਕੰਪਲਾਈਜ਼ ਨੇ ਜਿਹੜੇ ਆਪਣੇ ਇੱਥੇ ਰੋਜ਼ਗਾਰ ਨਾਲ ਜੁੜਿਆ ਇੰਟਰਨੈਸ਼ਨਲ ਲੈਵਲ 'ਤੇ ਜਾ ਕੇ ਏਮਪਲੋਇਸਰ ਅਗਰ ਆਪਾਂ ਲੰਮਸਮ ਗੱਲ ਕਰੀਏ ਤਾਂ ਸਾਡੇ ਜਿਹੜਾ ਹੈੱਡ ਪਲੈਂਟ ਕਾਣਲੀ ਵਿੱਚ ਹੈਗਾ ਇਸ ਟਾਈਮ ਉੱਥੇ ਇਹ ਦੱਸ ਸਕੀਂ ਤੁਸੀਂ ਤੁਹਾਡੀ ਕਦੋਂ ਗੱਲ ਹੋਈ ਸੀ ਜੀ ਮੇਰੀ ਸਰ ਲਾਸਟ ਨਾਈਟ ਦੀ ਗੱਲ ਹੋਈ ਆ ਤਕਰੀਬਨ ਇਨਸੀਡੈਂਟਸ ਤੋਂ ਅੱਧਾ ਘੰਟਾ ਪਹਿਲਾਂ ਆਪਾਂ ਕਹਿ ਸਕਦੇ ਹਾਂ ਜੀ ਕੀ ਗੱਲਬਾਤ ਹੋਈ ਕੋਈ ਮੇਰੇ ਕੰਮ ਦੇ ਸਿਲਸਿਲੇ 'ਚ ਗੱਲ ਹੋਈ ਸੀ ਸਰ ਉਦੋਂ ਬਿਲਕੁਲ ਨਾਰਮਲ ਬਿਹੇਵੀਅਰ ਸੀ ਦਾ ਨਾਰਮਲ ਉਹਨਾਂ ਨੇ ਗੱਲਬਾਤ ਕੀਤੀ ਮੇਰੇ ਨਾਲ ਕਦੋਂ ਕੋ ਸ਼ਿਫਟ ਹੋਈ ਸੀ ਇਹ ਜੀ ਕੈਨੇਡਾ ਤੋਂ ਤੇ ਅਰਾਊਂਡ 40 ਸਾਲ ਉਹ ਚੱਲੇ ਸਰ ਇਹਨਾਂ ਨੂੰ ਇਹਨਾਂ ਦੀ ਪੂਰੀ ਫੈਮਲੀ ਬਾਹਰ ਸੈਟਲ ਸੀ ਸਰ ਕੌਣ ਕੌਣ ਆ ਫੈਮਲੀ ਦੀ ਇਹਨਾਂ ਦੇ ਸਰ ਦੋ ਬੇਟੇ ਨੇ ਬਸ ਦੋ ਬੇਟੇ ਨੇ ਇੱਕ ਮੈਰਿਡ ਹੈ ਇੱਕ ਅਨਮੈਰਿਡ ਹੈ ਜੀ ਪ੍ਰਿਮੇਸ਼ਨ ਵਗੈਰਾ ਫਿਰ ਉੱਥੇ ਕੀਤਾ ਜਾਂਦਾ। ਉਹ ਹੌਪਫੁਲੀ ਉੱਥੇ ਕੀਤਾ ਜਾਗਾ ਸਾਰਾ ਪ੍ਰੋਸੀਜਰ। ਤੇ ਉਰੇ ਉਹਨਾਂ ਦੇ ਕੀ ოਪਰੇਸ਼ਨਸ ਹੁੰਦੇ ਸੀਗੇ? ਸਰ ਆਪਰੇਸ਼ਨ ਬੇਸਿਕਲੀ ਸਾਰਾ ਲੀਡ ਉਹੀ ਕਰਦੇ ਸੀਗੇ। ਆਨਲਾਈਨ ਸਾਰਾ ਟੱਚ ਵਿੱਚ ਰਹਿੰਦੇ ਸੀ ਅਸੀਂ ਉਹਨਾਂ ਨਾਲ ਕਨੈਕਟਡ ਰਹਿੰਦੇ ਸੀਗੇ। ਸੋ ਇਸ ਤਰ੍ਹਾਂ ਇੱਕ ਚੇਨ ਬਣੀ ਸੀ ਤੇ ਸਸੀਂ ਵਰਕ ਨੂੰ ਫਾਲੋਅ ਅਪ ਕਰਦੇ ਸੀਗੇ ਜਿੱਦਾਂ ਉਹ ਸਾਨੂੰ ਇੰਸਟਰਕਸ਼ਨ ਦਿੰਦੇ ਸੀਗੇ। ਜਿਹੇ ਤਰ੍ਹਾਂ ਸੀ ਦੱਸਿਆ ਵੀ ਕਾਰਡ ਲਈ 700 ਦੇ ਆਸ-ਪਾਸ ਵਰਕਰ ਸੀਗੇ। 올ਓਵਰ ਵਰਡ ਕਿੰਨੇ ਕੋ ਬੰਦਿਆਂ ਨੂੰ ਲੋਜ ਕਰਤਾ ਸਰ 올ਓਵਰ ਵਰਡ ਕਿ ਨਾ ਕਾਊਂਟਿੰਗ ਦੈਟ ਐਕਜੈਕਟ ਟਪਕੈਂਸ ਉਹਦੇ ਬਟ ਕਾਫੀ ਬੰਦੇ ਸੀ ਕਿਉਂਕਿ ਸਾਡਾ ਆਪਣਾ ਕੈਨੇਡਾ ਦੇ ਵਿੱਚ ਵੀ ਪਲਾਂਟ ਹੈ ਰੀਸਾਈਕਲਿੰਗ ਦਾ ਉੱਥੇ ਹੀ ਵਰਕ ਚੱਲਦਾ ਸੀਗਾ ਇਸ ਕਰਕੇ ਕਾਫੀ ਪਰਸਨ ਕਨੈਕਟਡ ਸੀ ਵੀ ਨਮਲ ਜਿਸ ਤਰ੍ਹਾਂ ਸਰ ਪਿੰਡ ਦੇ ਲੋਕਾਂ ਦਾ ਵੀ ਕਹਿਣਾ ਕਿ ਅਸੀਂ ਅਨਮੋਲ ਹੀਰਾ ਕਬਾਲਿਆ ਤੇ ਇਸ ਇਨਸੀਡੈਂਟ ਤੋਂ ਬਾਅਦ ਤੁਸੀਂ ਕੀ ਫੀਲ ਕਰਦੇ ਜਦੋਂ ਤੁਹਾਡਾ ਇੱਕ ਵਧੀਆ ਬੋਸ ਇੱਥੋਂ ਦੁਨੀਆ ਤੇ ਨਹੀਂ ਰਹਿਣ ਕੀ ਫੀਲ ਕਰਦੇ ਸਰੇਦ ਕੋ ਲਾਈਫਟਾਈਮ ਚ ਕਦੇ ਵੀ ਮਤਲਬ ਪੂਰਾ ਨਹੀਂ ਹੋਊਗਾ ਸਰੇ ਘਾਟਾ ਕਿਉਂਕਿ ਸਾਰਾ ਮਤਲਬ ਹਰੇਕ ਪਰਸਨ ਦੀ ਹੈਲਪ ਹੋ ਗਈ ਤੁਸੀਂ ਈਵਨ ਕਿ ਮੇਰੀ ਵੀ ਬਹੁਤ ਵਾਰੀ ਹੈਲਪ ਕੀਤੀ ਹੈ ਉਹਨਾਂ ਨੇ ਨਾਨ ਕੈਮਰਾ ਕਹਿ ਰਿਹਾ ਮ ਬਹੁਤ ਹੈਲਪ ਕੀਤੀ ਹੈ ਫਾਈਨੈਂਸ਼ੀਅਲੀ ਵੀ ਉਦਾਂ ਵੀ ਕਈ ਵਾਰ ਹੈਲਪ ਕੀਤੀ ਹੈ ਜੀ ਪਿੰਡ ਦੇ ਵਿੱਚ ਵੀ ਜਿਨ੍ਹਾਂ ਨੇ ਮਤਲਬ ਜਿਹੜੇ ਲੋਕ ਸੀਗੇ ਜਿਨ੍ਹਾਂ ਨੂੰ ਕੋਈ ਬਿਮਾਰੀ ਦੀ ਪ੍ਰੋਬਲਮ ਸੀ ਹੈ ਕੁਝ ਨਾ ਕੁਝ ਹਰੇਕ ਦੀ ਹੈਲਪ ਕਰਦੇ ਸੀ ਸਰੇ ਜੀ ਪਰ ਬਾਕਸ ਨੇ ਕੀ ਲੱਗਦੇ ਸੀ ਦੱਸੋ ਜੀ ਸਾਡੀ ਜਸਦਾ ਅਸੀਂ ਜੀ ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਫਿਰ ਘਟਕਾਂ ਬਾਰੇ ਸਾਨੂੰ ਰਾਤ ਸਾਢੇ 9 ਵਜੇ ਫੋਨ ਆਇਆ ਰਾਤ ਤੇ ਕਰਦੇ ਨਹੀਂ ਦੱਸਿਆ ਵੀ ਟੈਨਸ਼ਨ ਚ ਹੋ ਜਾਉਂਗੇ ਸੁਬیرے ਦੱਸਿਆ ਤੇ ਬਾਪੂ ਜੀ ਇਸ ਤਰ੍ਹਾਂ ਪਤਾ ਲੱਗਿਆ ਕਿ ਜਿੱਦਾਂ ਆਪ ਹੋ ਗਏ ਨੇ ਕੈਨੇਡਾ ਤੇ ਬਾਸ ਜਾ ਕੇ ਸਾਰੇ ਲੋਕਾਂ ਦੀ ਮਦਦ ਕੀਤੀ ਰਿਸ਼ਤੇਦਾਰਾਂ ਦੀ ਮਦਦ ਕੀਤੀ ਕਿਵੇਂ ਦਾ ਰਿਹਾ ਜੀਵਨ ਉਹਨਾਂ ਦਾ ਜੀਵਨ ਉਹਦਾ ਬਹੁਤ ਵਧੀਆ ਸੀ ਕਿਵੇਂ ਤੁਹਾਡੀ ਸਾਰਿਆਂ ਦੀ ਮਦਦ ਕਿਵੇਂ ਕਰਦੇ ਸੀਗੇ ਜੀ ਉਹ ਜਿੰਨੀ ਕਹਿਦੀ ਓਨਿਓ ਕਰਦਾ ਸੀ ਚਾਹ ਤੀਆ ਬੰਦਾ ਚਾਹ ਕਰਦਾ ਚਾਹ ਬਾਹਰ ਦਾ ਸਭ ਦੀ ਹੈਲਪ ਕਰਦਾ ਸੀ ਹਰੇਕ ਰਿਸ਼ਤedar ਦੀ ਹਰੇਕ ਪਿੰਡ ਦੇ ਦੀ ਰੇਕਨ ਜੀ ਨੇ ਬਾਹ ਫੜੀ ਜਿਹੜੇ ਇਹ ਕੰਮ ਕਰਦਾ ਸੀ ਉਹਦੀ ਬਹੁਤ ਹੈਲਪ ਕਰੀ ਆ ਗੁਜਰਾਤ ਚ ਉਹਨਾਂ ਪਲਾਟ ਲੈ ਕੇ ਮਕਾਨ ਵੀ ਬਣਾ ਕੇ ਦਿੱਤੇ ਜਿੰਨੀ ਲੇਬਰ ਆ ਉਹਨਾਂ ਪਲਾਟ ਕਲੋਨੀ ਬਣਾ ਕੇ ਮਕਾਨ ਦੇ ਕਿਸ਼ਤਾਂ ਚ ਪੈਸੇ ਆਪ ਜੀ ਮੂਸੇ ਸੰਖਾਜੋ ਜੰਦਾ ਰਹੇ ਕੋਕ ਜੀ ਤੁਸੀਂ ਵੀ ਕੈਨੇਡਾ ਇੱਥੇ ਰਹਿੰਦੇ ਹੋ ਜੀ ਹਾਂ ਜੀ ਮੈਂ ਵੀ ਮੈਂ ਸਾਰਾ ਐਸਾ ਇੱਕੋ ਹੀ ਆ ਇਹਦਾ ਛੋਟਾ ਜਿਹਾ ਸੀ ਜਦਦੇ ਅਸੀਂ ਇਕੱਠੇ ਹਾਂ ਤੇ ਫਿਰ ਹੁਣ ਕਦੋਂ ਆਏ ਸੀ ਉੱਥੋਂ ਜੀ ਤੁਸੀਂ ਇਹਨਾਂ ਨੂੰ ਕਦੋਂ ਮਿਲਦੇ ਸੀ ਉੱਥੇ ਮੈਂ ਥੋੜਾ ਜਿਹਾ ਹੋਇਆ ਮੈਂ ਪਰਸੋ ਦਾ ਗੱਲ ਕਰੀ ਆ ਜੀ ਅੱਡੀ ਰੋਜ਼ ਗੱਲ ਬਾਤ ਹੁੰਦੀ ਆ ਕੰਮ ਹੋ ਗਿਆ ਇਹਦਾ ਸੋਲਵ ਕਰਨਾ ਮੈਂ ਕਰਦਾ ਮੈਂ ਆ ਗੱਲ ਕਰਦਾ ਰੋਜ਼ ਨਹੀਂ ਤੇ ਪਿੰਡ ਮੈਂ ਕਿੰਨੇ ਕੁ ਜੁੜੇ ਹੋਏ ਸੀਗੇ ਹਾਂਜੀ ਪਿੰਡ ਲੈਵਲ ਤੇ ਕਿੰਨੇ ਜੁੜੇ ਹੋਏ ਸੀ ਪਿੰਡ ਲੈਵਲ ਤੇ ਜਦੋਂ ਆਉਂਦੇ ਸੀ ਤਾਂ ਫਿਰ ਕਿਸ ਤਰ੍ਹਾਂ ਦਾ ਆਉਂਦਾ ਪਿੰਡ ਪਿੰਡ ਤਕਰੀਬਨ ਇਹਦੇ ਕੋਲ 10 ਆ ਕੇ 10 ਚਲੇਗੇ 10 ਆ ਕੇ 10 ਚਲੇਗੇ ਬਾਹਲੇ ਜਿਹੜਾ ਸਾਰਾ ਕਿੰਨੀ ਦੇਰ ਬਾਅਦ ਚੱਕਰ ਮਾਰਦੇ ਸੀ ਚੱਕਰ ਜੇ ਕੰਪੈਂਦਾ ਜਦ ਇਹ ਆ ਜਾਂਦਾ ਸੀ ਸਾਡੇ ਮੌਤ ਹੋਈ ਦੂਏ ਦਿਨ ਆ ਗਿਆ ਸੀ ਮੇਰੇ ਲੜਕੇ ਦੀ ਹੋ ਗਈ ਸੀ ਦੂਏ ਦਿਨ ਆ ਗਿਆ ਸੀ ਜੇ ਨੂੰ ਕਹੋਗੇ ਜਿਵੇਂ ਹੁਣ ਵਿਦੇਸ਼ੀ ਧਰਤੀ ਤੇ ਵੀ ਸੁਰੱਖਿਆ ਨਹੀਂ ਹੈਗੀ ਇੱਕ ਅੰਸਰਿਆ ਮਾ ਕੇ ਗੋਲੀਆਂ ਮਾਰ ਕੇ ਬੰਦੇ ਨੂੰ ਮਾਰ ਦਿੱਤਾ ਜਾਂਦਾ ਕੀ ਕਹੋਗੇ ਇਹ ਘਟਨਾ ਕੋ ਇਹ ਤਾਂ ਬਹੁਤ ਮਾੜੀ ਗੱਲ ਹੈ ਵੈਸੇ ਅਸੀਂ ਵੀ ਚਾਹੁੰਦੇ ਸੀ ਵੀ ਸਭ ਕੁਝ ਵੇਚ ਕੇ ਚਲੇ ਜਾਈਏ ਇਹ ਘਟਨਾ ਨੇ ਸਾਨੂੰ ਅੱਜ ਨੱਕਾ ਲੱਗ ਗਿਆ ਸਾਡਾ ਅਸੀਂ ਨਹੀਂ ਯਾਰ ਜਿਹੜੇ ਬੱਚੇ ਨੇ ਉਹਨਾਂ ਵੀ ਵਾਪਸ ਜਾਵਾਂਗੇ ਸਾਡਾ ਸਾਰਾ ਪਰਿਵਾਰ ਉੱਥੇ ਹੈ ਤੇ ਉਹਨਾਂ ਉੱਥੋਂ ਦੀ ਸਰਕਾਰ ਤੋਂ ਕੀ ਇਨਿਆਇ ਦੀ ਮੰਗ ਕਰਦੇ ਹਾਂ ਸਾਫ ਉਹ ਯੋ ਨਾ ਸਾਫ ਉਸਨ ਮਿਲਣਾ ਚਾਹੀਦਾ ਕਿਉਂਕਿ ਕਾਰਨ ਵੀ ਹਲੇ ਤੱਕ ਕਹਿੰਦੇ ਨਹੀਂ ਸਾਹਮਣੇ ਨਹੀਂ ਆਇਆ ਵੀ ਕਾਹ ਮਾਰੀ ਜੀ ਅਜੇ ਕੋਈ ਕਾਰਨ ਨਹੀਂ ਸਾਹਮਣੇ ਆਇਆ ਤੇ ਪਿੰਡ ਦੇ ਵਿੱਚ ਉਹਨਾਂ ਦੀ ਜ਼ਮੀਨ ਵਗੈਰਾ ਜਾਂ ਘਰ ਵਗੈਰਾ ਹੈ ਹਾਂ ਜੀ ਇੱਥੇ ਕੋਠੀਆਂ ਨਾਲ ਕੋਣ ਹੁੰਦਾ ਪਰ ਉੱਥੇ ਖਾਲੀ ਪਈ ਹੈ ਜੀ ਸਾਰੇ ਤਾਂ ਬਾਹਰ ਨੇ ਦੇਖ ਨਹੀਂ ਸਾਹੀਂ ਇਹ ਨਹੀਂ ਠੀਕ ਹੈ ਇਹਨਾਂ ਨੂੰ ਤਾਂ ਹੀ ਜਾ ਕੇ ਵੀ ਸਾਫ਼ ਕਰ ਦੋ ਉੱਥੇ ਬਚਿਆ ਕਰ ਇਹ ਵੀ ਨਹੀਂ ਇਹਨਾਂ ਦੀ ਇਹ ਹੌਲਦ ਕਰ ਦੋ ਤੇ ਹੁਣ ਉਹ ਜਮੀਨ ਵਗੈਰਾ ਕੋਣੋਂ ਪਉਂਦਾ ਜੀ ਕੋਣ ਜਮੀਨ ਇਹ ਪਉਂਦਾ ਅੱਜ ਪਿੱਛੇ ਜਾ ਸਾਡੇ ਉਦਮੀ ਜਿਹੜੇ ਕਿ ਕੈਨੇਡਾ ਦੀਆਂ ਧਰਤੀਆਂ ਤੇ ਜਾ ਕੇ ਦਰਸ਼ਨ ਸਿੰਘ ਮੰਨਾ ਜੀ ਸਫਲਤਾ ਦੇ ਝੰਡੇ ਗੱਡੇ ਇੱਕ ਸਫਲ ਵਪਾਰੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੈਨੇਡਾ ਦੀ ਧਰਤੀ ਤੇ ਰਹਿ ਰਹੇ ਸੀ ਬੜੀ ਦੁੱਖ ਦੀ ਗੱਲ ਆ ਕਿ ਫਿਰਕੂ ਲੋਕਾਂ ਨੇ ਉਹਨਾਂ ਦੇ ਘਰ ਮੂਰੇ ਉਹਨਾਂ ਦੇ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਜਿਨ੍ਹਾਂ ਦੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਦੀ ਮੌਤ ਹੋ ਗਈ ਇਹ ਬਹੁਤ ਹੀ ਦੁਖਦਾਈ ਖਬਰ ਹੈ ਸਾਡੇ ਜਿਹੜੇ ਪ੍ਰਵਾਸੀ ਭਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ ਜਦੋਂ ਉਹ ਤਰੱਕੀ ਕਰਦੇ ਆ ਉੱਥੋਂ ਦੇ ਲੋਕ ਉਹਨਾਂ ਨੂੰ ਦੇਖ ਕੇ ਨਹੀਂ ਜੜਦੇ ਸੁਮੈਂ ਕੈਨੇਡਾ ਸਰਕਾਰ ਨੂੰ ਅਪੀਲ ਕਰਦਾ ਕਿ ਇਸ ਦੀ ਜਾਂਚ ਕਰਾ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਇਦਾਂ ਦੇ ਜਿਹੜੀ ਨਫ਼ਰਤ ਦੀ ਅੱਗ ਸੱਚੇ ਸੱਚੇ ਕੈਨੇਡਾ ਦੇ ਵਿੱਚ ਫੈਲ ਰਹੀ ਆ ਉਸ ਨਫ਼ਰਤ ਦੀ ਅੱਗ ਨੂੰ ਰੋਕਿਆ ਜਾ ਸਕੇ ਮੈਂ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕੋਈ ਇਸ ਮਾਮਲੇ ਦੇ ਉੱਤੇ ਦਖਲ ਦੇਣ ਅਤੇ ਕੈਨੇਡਾ ਸਰਕਾਰ ਨੂੰ ਤੈਅਦ ਕਰਨ ਹਦਾਇਤਾਂ ਕਰਨ ਕਿ ਜੋ ਦਰਸ਼ਨ ਸਿੰਘ ਜੀ ਦੇ ਕਾਤਲ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਨ ਦਿੱਤੀਆਂ ਜਾਣ ਸਜ਼ਾਵਾ ਦੇਣ ਦਾ ਮਕਸਦ ਇਹ ਹੈ ਕਿ ਭਵਿੱਖ ਦੇ ਵਿੱਚ ਜਿਹੜੀ ਅਜਿਹੀ ਘਟਨਾਵਾਂ ਉਹ ਦੁਬਾਰਾ ਨਾ ਹੋ ਸਕੇ